ਜਿਉਂ ਜੋਬਨ ਫੁੱਲ ਗੁਲਾਬੀ ਦਾ ਇੱਕ ਮਹਿਲ ਬਣਾਉਣਾ, ਗੱਲਾਂ ਦਾ ਇਉਂ ਆ ਜਾਣ ਹਾੜ ਖਿਆਲਾਂ ਦੇ, ਜਿਵੇਂ ਵਹਿਣ ਸਮੁੰਦਰੀ ਛੱਲਾਂ ਦਾ।
ਬੈਠਣ ਲਈ ਕਾਵ ਪ੍ਰੇਮੀ ਦੇ ਖਿਆਲਾਂ ਦਾ ਫਰਸ਼ ਵਿਛਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਜਿਉਂ ਜੋਬਨ ਫੁੱਲ ਗੁਲਾਬੀ ਦਾ ਇੱਕ ਮਹਿਲ ਬਣਾਉਣਾ, ਗੱਲਾਂ ਦਾ ਇਉਂ ਆ ਜਾਣ ਹਾੜ ਖਿਆਲਾਂ ਦੇ, ਜਿਵੇਂ ਵਹਿਣ ਸਮੁੰਦਰੀ ਛੱਲਾਂ ਦਾ।
ਬੈਠਣ ਲਈ ਕਾਵ ਪ੍ਰੇਮੀ ਦੇ ਖਿਆਲਾਂ ਦਾ ਫਰਸ਼ ਵਿਛਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਸੋਹਣੀ ਦੀ ਜੈਸੇ ਸੁੰਦਰਤਾ ਲਫ਼ਜ਼ਾਂ ਦੀ ਐਸੀ ਸ਼ਾਨ ਬਣੇ, ਸਚਾਈ ਸ਼ੀਸ਼ੇ ਦੱਸਣ ਪਏ ਗੱਲ ਸੱਚੀ ਜੱਗ ਦੀ ਜਾਨ ਬਣੇ।
ਫੁੱਲ ਰੀਝਾਂ ਹਾਰ ਪਰੋ ਕੇ ਤੇ ਸੰਗਤਾਂ ਦੇ ਗਲ ਵਿੱਚ ਪਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਧੁੱਪ ਲੱਗਣ ਤੇ ਜੋ ਗੁੱਟੇ ਦਾ ਰੰਗ ਚਮਕੇ ਦਮਕਾਂ ਮਾਰੇ ਜੀ, ਇੱਕ ਬਣੇ ਬਗੀਚਾ ਛੰਦਾਂ ਦਾ ਅੰਬਰ ਜੋ ਚਮਕਣ ਤਾਰੇ ਜੀ।
ਪਲ ਵਿੱਚ ਪਛਾੜਾਂ ਝੂਠੇ ਨੂੰ ਸੱਚੇ ਦਾ ਸੱਚ ਜਤਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਹੱਸੇ ਪਈ ਕੁਦਰਤ ਕਾਦਰ ਦੀ, ਹੱਸੇ ਪਈ ਕੁਦਰਤ ਕਾਦਰ ਦੀ, ਫੁੱਲ ਟੈਕਣ ਅਜ਼ਬ ਬਹਾਰਾਂ ਦੇ, ਦਿਲ ਮਹਿਕ ਬਣੇ ਕਸਤੂਰੀ ਦੀ, ਕੱਟ ਦੇਵਾਂ ਰੋਗ ਬਿਮਾਰਾਂ ਦੇ।
ਗੁਲਦਸਤਾ ਬਣ ਜਾਏ ਹਾਸੇ ਦਾ ਰੱਬ ਤੋਂ ਨਹੀਂ ਭੇਦ ਛੁਪਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਕਵਿਤਾ ਦੀਆਂ ਨਦੀਆਂ ਤਰ ਕੇ ਤੇ, ਕਵਿਤਾ ਦੀਆਂ ਨਦੀਆਂ ਤਰ ਕੇ ਤੇ ਲੱਗ ਜਾਵਾਂ ਪਾਰਲੇ ਕੰਢੇ ਤੇ, ਅਮਨਾ ਦਾ ਦਵੇ ਢੰਡੋਰਾ ਪਈ ਇੱਕ ਘੁੱਗੀ ਨੀਲੇ ਝੰਡੇ ਤੇ।
ਜੇ ਧਰਮ ਦੀ ਰਾਖੀ ਕਰਨੀ ਪਈ ਤਾਂ ਖੰਡਾ ਵੀ ਖੜਕਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਦਿਲ ਮਨ ਜੇ ਸੁਲਝੇ ਸ਼ਹਿਰਾਂ ਦਾ, ਦਿਲ ਮਨ ਜੇ ਸੁਲਝੇ ਸ਼ਹਿਰਾਂ ਦਾ, ਲਗ ਕੰਨੇ ਦੀ ਨਾ ਘਾਟ ਰਹੇ, ਸੱਚ ਆਖਾਂ ਮੈਨੂੰ ਪਤਾ ਨਹੀਂ ਮਜਨੂ ਦੀ ਕਿੰਨੀ ਵਾਟ ਰਹੇ।
ਖੁਸ਼ੀਆਂ ਵਿੱਚ ਗਮ ਦਾ ਪਤਾ ਨਹੀਂ ਇੱਕ ਵਾਸੀਆਂ ਜਗਤ ਪਰਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਦੁਨੀਆ ਦੀ ਮਾਇਆ ਮੋਵੇ ਨਾ, ਦੁਨੀਆ ਦੀ ਮਾਇਆ ਮੋਵੇ ਨਾ, ਮਨ ਸੱਚੀਆਂ ਗੱਲਾਂ ਕਰਦਾ ਰਹਿ, ਕੋਈ ਹੈਂਕੜ ਬਾਜ ਡਰਾਵੇ ਨਾ, ਜੇ ਮਨ ਪਾਪਾਂ ਤੋਂ ਡਰਦਾ ਰਹੇ।
ਦੀਵਾ ਜਗ ਪੈ ਸਚਾਈ ਦਾ, ਖਿਆਲਾਂ ਦਾ ਤੇਲ ਮਚਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਗੇਂਦਾ ਤੇ ਗੁੱਟਾ ਕਲੀਆਂ ਕਈ ਕਿਤ ਲਾਜਵੰਤੀਆਂ ਮੈਕਣ ਜੀ, ਕਿਤੇ ਨਰਗਸ ਤੇ ਰਾਤ ਰਾਣੀ ਰਲ ਧਨੀਆਂ ਤੇ ਮਰੂਆ ਟੈਕਣ ਜੀ।
ਕਵਤਾ ਦੀ ਵਾਟ ਅਮੁੱਕ ਦਿਸੇ, ਕਰ ਮਿਹਰ ਤੇ ਪੰਧ ਮਕਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਜੇ ਸਹਿਵਾ ਤੇਰੀ ਮਿਹਰ ਹੋਵੇ, ਜੇ ਬਾਬਾ ਤੇਰੀ ਮਿਹਰ ਹੋਵੇ, ਪਾਪੀ ਤੋਂ ਅਦਲ ਕਰਾ ਦੇਵੇਂ, ਪਰ ਪੁੱਠੀ ਨਿਗਾਹ ਕਰਦੇ ਜੇ ਸ਼ੇਰਾਂ ਨੂੰ ਘਾਸ ਚਰਾ ਦੇਵੇਂ।
ਫਰਜ਼ਾਂ ਦਾ ਪਾਰ ਬਿਓੜ ਕਹੈ, ਕਰ ਮਿਹਰ ਤੇ ਤੋੜ ਪਹੁੰਚਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਰਹਿ ਪੂਰਾ ਅਦਬ ਬਜ਼ੁਰਗੀ ਦਾ, ਰਹਿ ਪੂਰਾ ਅਦਬ ਬਜ਼ੁਰਗੀ ਦਾ, ਤੇ ਦਿਲ ਵਿੱਚ ਕਾਲਾ ਆਵੇ ਨਾ, ਨਾ ਜੱਟ ਨਿੰਦੇ ਚਮਿਆਰਾਂ ਨੂੰ ਕੋਈ ਲੋਕ ਵਿਖਾਵਾ ਖਾਵੇ ਨਾ।
ਤਾਂ ਪੂਜੂਗਾ ਜੇ ਮੰਨੇਗਾ, ਐਵੇਂ ਨਹੀਂ ਸੀਸ ਝੁਕਾਉਣਾ ਮੈਂ, ਫੁੱਲ ਰੰਗ ਬਰੰਗ ਵਿਚਾਰਾਂ ਦੇ ਜੀ ਕਾਵ ਬਗੀਚਾ ਲਾਉਣਾ ਮੈਂ।
ਗਾਉਣੀ ਜੋ ਸਰੂਪ ਜਗੀਰੇ ਦੀ, ਗਾਉਣੀ ਬਲਦੇਵ ਜਗੀਰੇ ਦੀ, ਪਿੰਡ ਪਿੰਡ ਵਿਚਾਰਾਂ ਬਣ ਜਾਵੇ, ਗੱਲ ਲਿਖੇ ਕਲਮ ਜੋ ਜੋਗੀ ਦੀ ਦਰਸ਼ਨ ਦੀਆਂ ਟਾਰਾਂ ਬਣ ਜਾਵੇ।
ਗੱਲ ਕਰਨੀ ਅਸਲੀ ਅੰਦਰ ਦੀ, ਐਵੇਂ ਨਹੀਂ ਭੇਖ ਵਿਖਾਉਣਾ ਮੈਂ, ਫੁੱਲ ਰੰਗ ਬਰੰਗ ਜੀ ਕਾਵ ਬਗੀਚਾ ਲਾਉਣਾ ਮੈਂ।
ਵਿਚਾਰਾਂ ਦੇ
ਸਰਬੱਤ ਸੰਗਤਾਂ।